ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਅਤੇ ਹਲਕਾ ਇੰਚਾਰਜ ਭਾਜਪਾ ਫਗਵਾੜਾ ਵਿਜੇ ਸਾਂਪਲਾ ਵੱਲੋਂ ਦੀਵਾਲੀ ਮਿਲਨ ਸਮਾਰੋਹ ਦਾ ਆਯੋਜਨ ਸਥਾਨਕ ਸਿੰਗਲਾ ਰਿਜ਼ੋਰਟ, ਜੀਟੀ ਰੋਡ, ਫਗਵਾੜਾ ਵਿਖੇ ਕੀਤਾ ਗਿਆ। ਸਭ ਤੋਂ ਪਹਿਲਾਂ ਜਿੱਥੇ ਵਿਜੇ ਸਾਂਪਲਾ ਵੱਲੋਂ ਪੱਤਰਕਾਰਾਂ ਨਾਲ ਮੁਲਾਕਾਤ ਕੀਤੀ ਗਈ, ਉੱਥੇ ਹੀ ਇਸ ਤੋਂ ਉਪਰੰਤ ਭਾਜਪਾ ਵਰਕਰਾਂ ਅਤੇ ਕੁਝ ਐਨਜੀਓ ਨਾਲ ਵੀ ਮੁਲਾਕਾਤ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਜੇ ਸਾਂਪਲਾ ਨੇ ਜਿੱਥੇ ਦੀਵਾਲੀ ਦੀਆਂ ਸਮੂਹ ਫਗਵਾੜਾ ਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਗੱਲਬਾਤ ਕਰਦਿਆਂ ਪੰਜਾਬ ਦੇ ਬਣ ਰਹੇ ਹਾਲਾਤਾਂ ਦਾ ਜ਼ਿਕਰ ਵੀ ਕੀਤਾ। ਉਹਨਾਂ ਆਖਿਆ ਕਿ ਪੰਜਾਬ ਵਿੱਚ ਸਰਕਾਰ ਬਣਿਆਂ ਨੂੰ 3.5 ਤੋਂ 3.75 ਸਾਲ ਦਾ ਸਮਾਂ ਹੋ ਗਿਆ ਹੈ, ਪਰ ਇਸ ਕਾਰਜਕਾਲ ਦੌਰਾਨ ਸਰਕਾਰ ਨੇ ਅਨੁਸੂਚਿਤ ਜਾਤੀ ਦੇ ਵਿਅਕਤੀਆਂ ਨੂੰ ਨਜ਼ਰਅੰਦਾਜ਼ ਕੀਤਾ ਹੈ, ਜਦਕਿ ਇਸ ਸਰਕਾਰ ਨੇ ਕਿਸੇ ਵੀ ਐਸਸੀ ਵਿਅਕਤੀ ਨੂੰ ਕੋਈ ਮੌਕਾ ਨਹੀਂ ਦਿੱਤਾ। ਉਹਨਾਂ ਨਾਲ ਹੀ ਕਿਹਾ ਕਿ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਇਸ ਸਰਕਾਰ ਨੇ ਕਿਸੇ ਨੂੰ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ, ਜਦਕਿ ਕੇਂਦਰ ਸਰਕਾਰ ਵੱਲੋਂ ਪ੍ਰਭਾਵਿਤ ਲੋਕਾਂ ਲਈ ਕਰੋੜਾਂ ਰੁਪਏ ਭੇਜੇ ਗਏ ਨੇ।
ਇਹ 3.5, 3.75 ਸਾਲ ਦੇ ਵਿੱਚ ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਹਾਲਾਤ ਰਹੇ, ਤੇ ਸਭ ਤੋਂ ਪਹਿਲਾਂ ਇਹਨਾਂ ਦੇ ਰਾਜ ਦੇ ਵਿੱਚ ਜਿਹੜਾ ਮੈਂ ਵਿਸ਼ਾ ਚੁੱਕਣਾ ਚਾਹੁੰਦਾ ਕਿ ਉਹ ਅਨੁਸੂਚਿਤ ਜਾਤੀ ਦੇ ਵਿਅਕਤੀਆਂ ਨੂੰ ਨਜ਼ਰਅੰਦਾਜ਼ ਕਰਨਾ ਹੈ। ਔਰ ਇਹ ਦੇਖਿਆ ਕਿ ਤੁਸੀਂ ਕਿਹਾ ਸੀ ਇਹਨਾਂ ਨੇ ਕਿ ਡਿਪਟੀ ਸੀਐਮ ਬਣਾਵਾਂਗੇ, ਔਰ ਆਮ ਆਦਮੀ ਪਾਰਟੀ ਜਿਹੜੀ ਹੈ, ਡਿਪਟੀ ਸੀਐਮ ਜਿਹੜਾ ਅਨੁਸੂਚਿਤ ਜਾਤੀ ਦਾ ਤਾਂ ਬਣਾਉਣ ਦੀ ਬਹੁਤ ਦੂਰ ਦੀ ਗੱਲ, ਕਿ ਜਿਹੜਾ ਲੈਣ ਦੇਣ ਦੀ ਸਰਕਾਰ ਬਣ ਗਈ ਹੈ, ਜੋ ਲੋਕਾਂ ਦੇ ਵਿੱਚ ਇਸ ਵੇਲੇ ਭਰਮ ਪੈ ਗਿਆ ਕਿ ਤੁਸੀਂ ਦੇਖਿਆ ਕਿ ਰਾਜ ਸਭਾ ਦਾ ਵੀ ਜਿਹੜਾ ਮੈਂਬਰ ਚੁਣਿਆ ਗਿਆ, ਉਹ ਵੀ ਇੱਕ ਵਪਾਰੀ ਚੁਣਿਆ। ਪਹਿਲਾਂ ਵੀ ਜਿਸ ਤਰੀਕੇ ਨਾਲ ਚੁਣੇ ਸਾਰੇ, ਉਹਨਾਂ 'ਚ ਵੀ ਹਾਲੇ ਤੱਕ ਇਹਨਾਂ ਨੇ ਕਿਸੇ ਵੀ ਐਸਸੀ ਨੂੰ ਮੌਕਾ ਨਹੀਂ ਦਿੱਤਾ ਪੂਰੇ ਪੰਜਾਬ 'ਚ, ਜਦਕਿ ਸੱਤ ਇਹਨਾਂ ਦੇ ਇਹਦੇ 'ਚ ਚੁਣੇ ਗਏ ਸੀਗੇ, ਸੱਤਾਂ 'ਚੋਂ ਕੋਈ ਨਾ ਕੋਈ ਰਿਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਸੀ, ਉਹ ਵੀ ਨਹੀਂ ਦਿੱਤੀ।
ਇਸ ਤੋਂ ਇਲਾਵਾ ਸਾਂਪਲਾ ਨੇ ਕਿਹਾ ਕਿ ਇਹ ਜੋ ਆਫਤ ਆਈ ਹੈ, ਇਸ ਵਿੱਚ ਕੁਦਰਤ ਨੂੰ ਹੀ ਜ਼ਿੰਮੇਵਾਰ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਇਸ ਲਈ ਪੰਜਾਬ ਸਰਕਾਰ ਵੀ ਕਾਫੀ ਹੱਦ ਤੱਕ ਜ਼ਿੰਮੇਵਾਰ ਹੈ।
ਔਰ ਇਸ ਤੋਂ ਇਲਾਵਾ ਵੀ ਮੈਂ ਜੇ ਕਹਾਂ ਤੇ ਪਿਛਲੇ ਸਾਰਿਆਂ ਦੀ ਕਾਰਗੁਜ਼ਾਰੀ ਦੇਖ ਲਈਏ ਜਾਂ ਕਰੰਟ ਜਿਹੜੀ ਹੁਣੇ ਦੇਖ ਲਈਏ ਕਿ ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, 2023 ਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਰੀਆਂ ਬੱਕਰੀਆਂ ਦੇ ਵੀ ਦਿਆਂਗੇ ਤੇ ਕੁਕੜੀਆਂ ਦੇ ਵੀ ਦਿਆਂਗੇ, ਕੱਦੂ ਦੇ ਪੈਸੇ ਵੀ ਦਿਆਂਗੇ, ਔਰ ਬੜੇ ਚਟਕਾਰੇ ਲਾ ਲਾ ਕੇ ਕਿਹਾ ਸੀ। ਤੇ ਉਹਦੇ ਵਿੱਚ ਵੀ ਜਿਹੜਾ 2023 ਦਾ ਵੀ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ। ਹਾਲੇ ਤੱਕ ਵੀ ਜਿਹੜਾ ਲੰਬਾ ਸਮਾਂ ਹੋ ਗਿਆ, ਪੂਰੇ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਜਿਹੜਾ ਬੜੀਆਂ ਬੜੀਆਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਦਿੱਤਾ। ਨਾ ਹੀ ਕਿਸੇ ਦੇ ਘਰਾਂ ਦੇ ਵਿੱਚ ਕਿਸੇ ਦਾ ਨਾਰਾ ਮਾਰਨ ਦੇ ਲਈ ਵੀ ਕਿਤੇ ਦੇਖੇ। ਔਰ ਜਿੱਥੇ ਵੀ ਗਏ ਤੁਸੀਂ ਦੇਖਿਆ ਕਿ ਉਹ ਜਿਹੜੇ ਆਪਣੇ ਖਾਸ ਬੰਦੇ ਸੀ, ਉਹਨਾਂ ਨੂੰ ਗਲੇ ਨਾਲ ਲਾ ਕੇ ਰੋ ਰੋ ਕੇ ਆ ਗਏ, ਉਹਦਾ ਵੀ ਜਿਹੜੇ ਪਰਦਾਫਾਸ਼ ਹੋਇਆ।
ਵਿਜੇ ਸਾਂਪਲਾ ਨੇ ਆਖਿਆ ਕਿ ਪੰਜਾਬ ਇਸ ਸਮੇਂ ਮੁਸੀਬਤਾਂ ਦਾ ਕੇਂਦਰ ਬਣਿਆ ਹੋਇਆ ਹੈ, ਜਿਸ ਦੀ ਜ਼ਿੰਮੇਵਾਰ ਪੰਜਾਬ ਦੀ ਮੌਜੂਦਾ ਸਰਕਾਰ ਹੈ।
ਮਾਨ ਮੇਡ ਆਪਦਾ ਕਹਿ ਲਓ, ਔਰ ਇਹ ਆਪ ਪਾਰਟੀ ਵਾਲੇ ਅੱਜ ਦੀ ਡੇਟ 'ਚ ਆਪਦਾ ਦੇ ਨਾਂ ਤੇ ਮਸ਼ਹੂਰ ਹੋ ਗਏ। ਔਰ ਇਹ ਕਹਿ ਸਕਦੇ ਕਿ ਜਿੱਥੇ ਪਹਿਲਾਂ ਦਿੱਲੀ 'ਚ ਇਹਨਾਂ ਨੇ ਆਪਦਾ ਲਿਆਂਦੀ ਸੀ, ਹੁਣ ਜਦੋਂ ਦੇ ਆਏ ਆ ਪੂਰੇ ਪੰਜਾਬ 'ਚ ਆਪਦਾ ਆਈ ਹੈ। ਚਾਹੇ ਉਹ ਇੰਡਸਟਰੀ ਦੇ ਮਾਮਲੇ 'ਚ ਲੈ ਲਈਏ, ਚਾਹੇ ਐਜੂਕੇਸ਼ਨ ਦੇ ਮਾਮਲੇ 'ਚ ਲੈ ਲਈਏ, ਚਾਹੇ ਹੈਲਥ ਦੇ ਮਾਮਲੇ 'ਚ ਲੈ ਲਈਏ, ਹਰ ਪੱਖੋਂ ਜਿਹੜੀ ਅੱਜ ਪੰਜਾਬ ਜਿਹੜਾ ਆਪਦਾ ਦੇ ਵਿੱਚ ਘਿਰਿਆ। ਸੋ ਪੰਜਾਬ ਅੱਜ ਇਹ ਕਹਿ ਸਕਦੇ ਹਾਂ ਕਿ ਆਪਦਾ ਦਾ ਜਿਹੜਾ ਕੇਂਦਰ ਬਣਿਆ ਔਰ ਉਹਦਾ ਦੋਸ਼ੀ ਜਿਹੜੀ ਆ ਉਹ ਪੰਜਾਬ ਸਰਕਾਰ ਆ, ਉਹਦੇ ਮੰਤਰੀ ਆ।
ਇਸ ਤੋਂ ਇਲਾਵਾ ਸਾਂਪਲਾ ਨੇ ਆਖਿਆ ਕਿ ਪੰਜਾਬ ਵਿੱਚ 2027 ਦੀਆਂ ਚੋਣਾਂ ਵਿੱਚ ਭਾਜਪਾ ਆਪਣੇ ਪੱਧਰ ਤੇ ਚੋਣ ਲੜੇਗੀ ਤੇ ਲੋਕ ਆਪ ਮੁਹਾਰੇ ਹੋ ਕੇ ਭਾਜਪਾ ਦੇ ਹੱਥ ਸੱਤਾ ਸੌਂਪਣਗੇ, ਕਿਉਂਕਿ ਪੰਜਾਬ ਦੇ ਲੋਕ ਇਸ ਸਰਕਾਰ ਤੋਂ ਦੁਖੀ ਹੋ ਚੁੱਕੇ ਨੇ। ਫਗਵਾੜਾ ਤੋਂ ਨਵਰੰਗ ਚੈਨਲ ਲਈ MS ਰਾਜਾ ਦੀ ਵਿਸ਼ੇਸ਼ ਰਿਪੋਰਟ।
ਐਸਾ ਹੈ ਕਿ ਵੀ ਤਿਆਰੀ, ਕਿਉਂਕਿ ਪਿਛਲੇ ਤੁਸੀਂ ਵਿਧਾਨ ਸਭਾ ਤੋਂ ਲਓ ਤੇ ਹੁਣ ਤੱਕ ਤੁਹਾਨੂੰ ਫਰਕ ਬੜਾ ਮਹਿਸੂਸ ਹੋਇਆ ਹੋਣਾ, ਔਰ ਇੱਕ ਅੱਛਾ ਰਿਸਪੌਂਸ ਜਿਹੜਾ ਅੱਜ ਦੀ ਡੇਟ 'ਚ ਭਾਜਪਾ, ਜਿਹੜਾ ਮੈਂ ਤਰਨਤਾਰਨ 'ਚ ਕਿਹਾ, ਇਹ ਮੈਸੇਜ ਪੂਰੇ ਪੰਜਾਬ 'ਚ ਹੈ ਕਿ ਹੁਣ ਸਾਰਿਆਂ ਨੂੰ ਇਸਤੇਮਾਲ ਕਰਕੇ ਦੇਖ ਲਿਆ। ਔਰ ਦੂਸਰੇ ਪਾਸੇ ਉਹਨਾਂ ਨੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਉੱਥੇ ਉੱਥੇ ਹੋਏ ਵਿਕਾਸ ਦਾ ਵੀ ਦੇਖ ਲਿਆ, ਉੱਥੇ ਦੇ ਕੰਮਾਂ ਨੂੰ ਵੀ ਦੇਖ ਲਿਆ। ਅੱਜ ਤਾਂ ਮੈਂ ਕਈ ਪਿੰਡਾਂ 'ਚ ਜਾਂਦਾ, ਉਹ ਕਹਿੰਦੇ ਸਾਨੂੰ ਵੀ ਮੁੱਖ ਮੰਤਰੀ ਜੋਗੀ ਵਰਗਾ ਚਾਹੀਦਾ। ਇਹ ਲੋਕਾਂ ਦੀ ਆਵਾਜ਼ ਹੈ। ਸਾਨੂੰ ਵੀ ਕੋਈ ਭਾਰਤੀ ਜਨਤਾ ਪਾਰਟੀ ਵਰਗੀ ਸਰਕਾਰਾਂ ਦਾ ਇੱਥੇ ਪੰਜਾਬ 'ਚ ਵੀ ਲਿਆਓ। ਜੇ ਉਹ ਸਾਨੂੰ ਆਣ ਕੇ ਕਹਿੰਦੇ ਆ ਤਾਂ ਉਹਦਾ ਜਵਾਬ ਉਹ ਕਿੱਥੋਂ ਦੇਣਗੇ? ਉਹ ਬੈਲਟ ਪੇਪਰ ਤੇ ਦੇਣਗੇ ਜਾਂ ਆਪਣੇ ਉਹਦੇ ਤੇ EVM machine.